ਸਤਿ ਸ਼੍ਰੀ ਅਕਾਲ ਪੰਜਾਬੀਓ, Shonk punjab de channel 'ਚ ਸਾਰੇ ਸੱਜਣਾ ਮਿੱਤਰਾਂ ਦੋਸਤਾਂ ਦਾ ਇੱਕ ਵਾਰ ਫੇਰ ਸਵਾਗਤ ਹੈ। ਅੱਜ ਆਪਾਂ ਆਪਣੇ ਘਰ ਦੇ ਸੈਟਅਪ ਦੀ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ ਤੇ ਅੱਜ ਦੀ ਵੀਡੀਓ ਆਪਣੇ ਜਿੰਨਾ ਵੀ ਸੈਟਅਪ ਹੈ, ਆਪਣੇ ਖੁੱਡੇ ਆ, ਪਿੰਜਰਾ ਹੈ, ਇਹਨਾਂ ਦੀ ਸਫਾਈ ਦੀ ਹੈ। ਅੱਜ ਆਪਾਂ ਸਾਰੇ ਖੁੱਡੇ ਪਿੰਜਰੇ ਸਾਫ਼ ਕੀਤੇ ਆ, ਕਿਉਂਕਿ ਨੋਰਮਲੀ ਜਦੋਂ ਟਾਈਮ ਜ਼ਿਆਦਾ ਹੋ ਜਾਂਦਾ ਹੈ ਤੇ ਖੁੱਡਿਆਂ 'ਚ ਵਾਇਰਸ ਵਗੈਰਾ ਪੈਦਾ ਹੋ ਜਾਂਦਾ ਹੈ। ਆਪਾਂ ਸਾਰੇ ਖੁੱਡੇ ਸਾਫ਼ ਕੀਤੇ ਆ ਤੇ ਅੱਜ ਉਹਦੇ ਵਿੱਚ ਆਪਾਂ ਜਿਹੜਾ ਆਪਣੇ ਕਲੀ ਹੁੰਦੀ ਹੈ, ਚੂਨਾ ਕਈ ਕਹਿੰਦੇ ਆ, ਕੋਈ ਕਲੀ ਕਹਿੰਦੇ ਆ, ਇਹਦਾ ਛਿੜਕਾਅ ਕਰਾਂਗੇ। ਇਹ ਇੱਕ ਤਰ੍ਹਾਂ ਦਾ ਆਪਣੇ ਆਪ 'ਚ ਐਂਟੀਬਾਇਓਟਿਕ ਹੈ। ਜੋ ਵੀ ਆਪਣੇ ਸੈੱਟ ਵਿੱਚ ਵਾਇਰਸ ਵਗੈਰਾ ਪੈਦਾ ਹੋ ਜਾਂਦਾ ਉਹ ਇਹਦੇ ਨਾਲ ਖਤਮ ਹੋ ਜਾਂਦਾ ਹੈ ਤੇ ਇਹਦਾ ਕੋਈ ਨੁਕਸਾਨ ਵੀ ਨਹੀਂ ਹੈ, ਜਾਨਵਰ ਖਾ ਵੀ ਸਕਦੇ ਆ। ਮੁਰਗੀਆਂ ਲਈ ਤਾਂ ਇਹ ਬਹੁਤ ਚੰਗਾ ਹੈ, ਜਿਹੜੀਆਂ ਮੁਰਗੀਆਂ ਅੰਡੇ ਦਿੰਦੀਆਂ ਨੇ ਉਹਨਾਂ ਵਾਸਤੇ ਚੰਗੀ ਹੈ ਚੂਨਾ, ਮੁਰ- ਮੁਰਗੀਆਂ ਖਾ ਸਕਦੀਆਂ ਨੇ। ਤੇ ਅੱਜ ਆਪਾਂ ਸਾਰੇ ਸੈਟਅਪ ਵਿੱਚ ਛਿੜਕਾਅ ਕਰਾਂਗੇ। ਸੈਟਅਪ ਦੇ ਬਾਹਰ ਵੀ ਜਿੱਥੇ ਜਿੱਥੇ ਜਾਨਵਰ ਆਪਣੇ ਜ਼ਿਆਦਾ ਤੁਰਦੇ ਆ, ਕੋਈ ਜਿੱਥੇ ਪਾਣੀ ਵਾਲੀ ਜਗ੍ਹਾ ਹੈ, ਤਲਾਬ ਵਾਲੀ ਜਗ੍ਹਾ ਹੈ, ਉੱਥੇ ਆਪਾਂ ਇਹਨਾਂ ਦਾ ਛਿੜਕਾਅ ਵੀ ਕਰਾਂਗੇ। ਤੇ ਲਓ ਆਪਾਂ ਕਰਦੇ ਹਾਂ ਸ਼ੁਰੂਆਤ।
ਸਤਿ ਸ੍ਰੀ ਅਕਾਲ ਬਈ ਸਾਰੇ ਵੀਰਾਂ ਨੂੰ। ਮੈਨੂੰ ਤਾਂ ਬਈ ਸਾਰੇ ਜਾਣਦੇ ਹੀ ਹੋ, ਮੈਂ ਬੱਬੂ ਫਿਰੋਜ਼ਪੁਰੀਆ। ਤੇ ਇਹ ਬਈ ਬਹੁਤ ਵਧੀਆ ਚੀਜ਼ ਹੈ। ਇਹ ਐਂਟੀਬਾਇਓਟਿਕ ਜ਼ਰੂਰੀ ਨਹੀਂ ਆਪਾਂ ਮੁਰਗਿਆਂ ਤੇ ਹੋਰ ਜਿਹੜਾ ਜਾਨਵਰਾਂ ਨੇ, ਕੋਈ ਬੱਕਰੀਆਂ, ਮੱਝਾਂ ਵਗੈਰਾ ਕੁਝ ਵੀ ਘਰੇ ਰੱਖਿਆ ਨਾ, ਤੇ ਇਹਦਾ ਛਿੜਕਾਅ ਜ਼ਰੂਰ ਚਾਹੀਦਾ। ਘੱਟ ਤੋਂ ਘੱਟ ਮਹੀਨੇ 'ਚ ਇੱਕ ਵਾਰੀ ਜ਼ਰੂਰ ਕਰੋ। ਤੇ ਕੋਈ ਮਹਿੰਗਾ ਵੀ ਨਹੀਂ ਜ਼ਿਆਦਾ, ਇਹ ਦਸ ਕਿਲੋ ਦੀ ਪੈਕਿੰਗ ਹੈ, ਸੌ ਜਾਂ ਇੱਕ ਸੌ ਵੀਹ ਕੁ ਰੁਪਏ ਦੀ ਮਿਲ ਜਾਂਦੀ ਆ ਵਧੀਆ ਮਾਰਕੀਟ 'ਚੋਂ। ਇਹ ਬਹੁਤ ਵਧੀਆ ਚੀਜ਼ ਹੈ ਵੀਰੇ।
ਲਓ ਕਰਦੇ ਹਾਂ ਸ਼ੁਰੂਆਤ। ਇਸ ਤਰ੍ਹਾਂ ਆਪਾਂ ਪਹਿਲਾਂ ਸਫਾਈ ਕਰਕੇ ਸਾਈਡ ਕੋਰਨਰ ਤੇ ਜਾਂ ਸਾਰੇ ਪੂਰੇ ਆਪਾਂ ਖੁੱਡਿਆਂ 'ਚ ਛਿੜਕਾਅ ਕਰ ਸਕਦੇ ਹਾਂ ਇਹਨਾਂ ਦਾ। ਇਹ ਜਾਨਵਰ ਮੂੰਹ ਮਾਰ ਲੈਣਗੇ, ਕੋਈ ਦਿੱਕਤ ਨਹੀਂ ਹੈ, ਕੋਈ ਪਰੇਸ਼ਾਨੀ ਨਹੀਂ ਹੈ, ਕੁਛ ਮੁ- ਮੁਰਗੇ ਖਾ ਸਕਦੇ ਆ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈ। ਨਾਲ ਦੀ ਨਾਲ ਸ਼ੌਂਕ ਕਰੋ ਆਪਣੇ ਜਾਨਵਰ। ਇਹ ਆਪਣਾ ਮੇਨ ਜਾਨਵਰ ਹੈ, ਕਦੇ ਸਪੈਸ਼ਲੀ ਵੀਡੀਓ ਬਣਵਾਵਾਂਗੇ ਇਹਦੇ ਦੀ।
ਤੇ ਬਾਕੀ ਬਈ ਬਦਲਦਾ ਮੌਸਮ ਆ, ਪਹਿਲਾਂ ਵੀ ਵੀਡੀਓ ਪਾਈ ਸੀ, ਤੇ ਥੋੜ੍ਹੀ ਜਿਹੀ ਜਾਨਵਰਾਂ ਦੀ ਕੇਅਰ ਜ਼ਰੂਰ ਕਰੋ। ਬਦਲਦੇ ਮੌਸਮ 'ਚ ਅਕਸਰ ਹੀ ਇਹਨਾਂ ਨੂੰ ਬਿਮਾਰੀਆਂ ਜ਼ਿਆਦਾ ਲੱਗਦੀਆਂ। ਹਾਂ,
ਮੈਂ ਪਿਛਲੀ ਵੀਡੀਓ 'ਚ ਵੀ ਜਦੋਂ ਬੋਲਿਆ ਸੀ ਵੀ ਜਿਹੜਾ ਜਾਨਵਰਾਂ ਦੀ ਗਲੇ ਦੀ ਖਰਖਰ ਦੀ ਬਿਮਾਰੀ ਆਮ ਜਿਹਾ ਆ, ਇਹਦੇ ਵਾਸਤੇ ਜ਼ਰੂਰ ਵੈਕਸੀਨੇਸ਼ਨ ਕਰੋ। ਜੋ ਵੀ ਕੋਈ ਐਂਟੀਬਾਇਓਟਿਕ ਵਗੈਰਾ, ਜੋ ਕੋਈ ਇੰਜੈਕਸ਼ਨ ਵਗੈਰਾ ਤੁਸੀਂ ਦਿੰਦੇ ਹੋ, ਜਾਂ ਹੋਰ ਕਈ ਭਰਾ ਜਿਵੇਂ ਦੇਸੀ ਤਰੀਕੇ ਨਾਲ ਇਲਾਜ ਕਰਦੇ ਆ, ਤਾਂ ਜ਼ਰੂਰ ਕਰੋ, ਕਿਉਂਕਿ ਗਲੇ ਦੀ ਖੜਖੜ ਤੋਂ ਬਿਮਾਰੀ ਸਟਾਰਟ ਹੋ ਕੇ ਜਾਨਵਰ ਜਾਨਵਰ ਲਾਸਟ ਵਿੱਚ ਖਤਮ ਹੋਣ ਦੀ ਕਗਾਰ ਤੱਕ ਪਹੁੰਚ ਜਾਂਦੇ ਆ। ਇਸ ਤਰ੍ਹਾਂ ਆਪਾਂ ਸਾਰੇ ਜਿੰਨੇ ਵੀ ਖੁੱਡੇ ਆ, ਸਾਰੇ ਪਿੰਜਰੇ ਆ, ਉਹਦੇ ਵਿੱਚ ਆਪਾਂ ਛਿੜਕਾਅ ਕਰਾਂਗੇ। ਬਾਕੀ ਜਿੰਨਾ ਵੀ ਜਿੱਦਾਂ ਦੀ ਵੀ ਕੋਈ ਜਾਣਕਾਰੀ ਆਪਣੇ ਕੋਲ ਹੁੰਦੀ ਹੈ ਕੋਈ ਜਾਨਵਰਾਂ ਦੀ ਕੇਅਰ ਬਾਰੇ, ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਰਹਿੰਦੇ ਆ। ਤੇ ਆਪਣੇ ਜਿਨ੍ਹਾਂ ਭਰਾਵਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰੋ। ਕਿਸੇ ਭਰਾ ਨੇ ਹੋਰ ਕਿਸੇ ਤਰ੍ਹਾਂ ਦੀ ਜਾਣਕਾਰੀ ਚਾਹੀਦੀ ਹੋਵੇ, ਜਿਵੇਂ ਖਾਸ ਕਰਕੇ ਮੁਰਗੀਆਂ ਅੰਡੇ ਨਹੀਂ ਦਿੰਦੀਆਂ, ਤੇ ਉਹਦੇ ਵਾਸਤੇ ਜਾਣਕਾਰੀ ਆਪਾਂ ਜ਼ਰੂਰ ਵੀਡੀਓ ਫਿਲਮਾਵਾਂਗੇ। ਜੇ ਕਿਸੇ ਭਰਾ ਨੂੰ ਪਰਸਨਲੀ ਜਾਣਕਾਰੀ ਚਾਹੀਦੀ ਹੋਵੇ ਤਾਂ ਆਪਣੇ ਨਾਲ ਕੰਟੈਕਟ ਕਰ ਸਕਦੇ ਆ। ਬਾਕੀ ਆਪਣਾ ਸੈਟਅਪ ਕਿਵੇਂ ਲੱਗਿਆ, ਆਪਣੇ ਜਾਨਵਰ ਕਿਵੇਂ ਲੱਗੇ, ਉਹਦੇ ਬਾਰੇ ਜ਼ਰੂਰ ਦੱਸਿਓ ਆਪਣੇ ਕਮੈਂਟ ਕਰਕੇ। ਕੁਝ ਆਪਣੇ ਖਾਸ ਜਾਨਵਰ ਆਪਾਂ ਫਿਲਮਾਵਾਂਗੇ ਤੇ ਸ਼ੌਂਕ ਕਰਾਵਾਂਗੇ ਸਾਰੇ ਜਾਨਵਰ, ਮਾਦੀਆਂ, ਪੁਰਾਣੀਆਂ ਮਾਦੀਆਂ ਤੇ ਜੋ ਪੱਠੇ ਨਵੇਂ ਤਿਆਰ ਹੋਏ ਆ, ਜੋ ਪਹਿਲਾਂ ਆਪਾਂ ਨਹੀਂ ਵਿਖਾਏ ਵੀਡੀਓ 'ਚ, ਉਹ ਵੀ ਜ਼ਰੂਰ ਵਿਖਾਵਾਂਗੇ। ਉਮੀਦ ਹੈ ਅੱਜ ਦੀ ਵੀਡੀਓ, ਆਪਣੇ ਜਾਨਵਰ ਤੇ ਆਪਣਾ ਸੈਟਅਪ ਤੁਹਾਨੂੰ ਸਾਰਿਆਂ ਨੂੰ ਪਸੰਦ ਆਇਆ ਹੋਊਗਾ। ਬਹੁਤ ਹੀ ਜਲਦ ਆਪਾਂ ਬੱਕਰੀ ਫਾਰਮ ਤੇ, ਪਹਿਲਾਂ ਵੀ ਵੀਡੀਓ ਪਾਈ ਸੀ ਸ਼ਾਰਟ ਵੀਡੀਓ, ਤੇ ਫੁੱਲ ਵੀਡੀਓ ਲੈ ਕੇ ਆਵਾਂਗੇ ਬੱਕਰੀ ਫਾਰਮ ਤੇ, ਕਿਉਂਕਿ ਆਪਾਂ ਬੱਕਰੀ ਫਾਰਮ ਦਾ ਵੀ ਕੰਮ ਸਟਾਰਟ ਕੀਤਾ ਜੀ ਬਿਲਕੁਲ ਜ਼ੀਰੋ ਲੈਵਲ ਤੋਂ, ਉਹਦੇ ਤੇ ਵੀਡੀਓ ਫਿਲਮਾਵਾਂਗੇ। ਬਾਕੀ ਹੋਰ ਮੁਰਗਿਆਂ ਦੀ, ਜਿਵੇਂ ਮੈਂ ਪਹਿਲਾਂ ਵੀ ਦੱਸਿਆ, ਮੁਰਗੀਆਂ ਅੰਡੇ ਨਹੀਂ ਦਿੰਦੀਆਂ, ਉਹਦੇ ਬਾਰੇ ਵੀਡੀਓ ਲੈ ਕੇ ਆਵਾਂਗੇ। ਅੱਜ ਦੀ ਵੀਡੀਓ 'ਚ ਫਿਲਹਾਲ ਇੰਨਾ ਹੀ। ਉਮੀਦ ਆ ਸਾਰੇ ਦੋਸਤ ਠੀਕ ਰਹਿਣਗੇ, ਜਾਨਵਰ ਪਰਿੰਦੇ ਪਰ ਪੰਛੀ ਠੀਕ ਹੋਣਗੇ। ਧੰਨਵਾਦ।